ਡਾਕਟਰਾਂ ਨੇ ਇੱਕ ਔਰਤ ਨੂੰ ਸੂਰ ਦਾ ਗੁਰਦਾ ਪਾ ਦਿੱਤਾ। ਹਾਂਜੀ, ਤੁਸੀਂ ਬਿਲਕੁਲ ਸੱਚ ਸੁਣ ਰਹੇ ਹੋ ਕਿ ਡਾਕਟਰ ਨੇ ਇੱਕ ਔਰਤ ਨੂੰ ਸੂਰ ਦੀ ਕਿਡਨੀ ਟ੍ਰਾਂਸਪਲਾਂਟ ਕਰ ਦਿੱਤੀ ਗਈ। ਉਹ ਔਰਤ ਬਿਲਕੁਲ ਤੰਦਰੁਸਤ ਆ, ਘੋੜੇ ਵਰਗੀ ਆ, ਸਾਰਾ ਕੰਮ ਕਰਦੀ ਆ, ਭੱਜੀ ਫਿਰਦੀ ਆ। ਉਹ ਔਰਤ ਬਹੁਤ ਖੁਸ਼ ਆ ਕਿ ਮੈਨੂੰ ਇੱਕ ਨਵੀਂ ਜ਼ਿੰਦਗੀ ਮਿਲ ਗਈ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਉਹ ਔਰਤ ਕੌਣ ਆ, ਕਿੱਥੋਂ ਦੀ ਆ ਤੇ ਕਿਹੜਾ ਉਹ ਪਤੰਦਰ ਡਾਕਟਰ ਸੀ ਜਿਹਨੇ ਚੱਕ ਕੇ ਸੂਰ ਦੀ ਕਿਡਨੀ ਇੱਕ ਔਰਤ ਨੂੰ ਪਾ ਦਿੱਤੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਕਹਾਣੀ ਆਪਣੇ ਆਪ ਦੇ ਵਿੱਚ ਬੜੀ ਅਜੀਬ ਕਹਾਣੀ ਹੈ ਤੇ ਸ਼ਾਇਦ ਕੁਝ ਭਰਾਵਾਂ ਨੇ ਉਹ ਖਬਰ ਸੁਣੀ ਵੀ ਹੋਊਗੀ ਜਾਂ ਪੜ੍ਹੀ ਵੀ ਹੋਊਗੀ ਕਿ ਹਾਂ, ਇੱਕ ਡਾਕਟਰ ਨੇ ਇੱਕ ਔਰਤ ਨੂੰ ਸੂਰ ਦਾ ਗੁਰਦਾ ਪਾ ਦਿੱਤਾ। ਇਹ ਬਿਲਕੁਲ ਸੱਚ ਆ। ਇਹ ਅਮਰੀਕਾ ਦੇ ਵਿੱਚ ਇੱਕ ਡਾਕਟਰ ਨੇ ਇੱਕ ਔਰਤ ਨੂੰ ਸੂਰ ਦਾ ਗੁਰਦਾ ਪਾਇਆ। ਅਮਰੀਕਾ ਦੀ ਇੱਕ ਸਟੇਟ ਆ ਅਲਬਾਮਾ। ਅਲਬਾਮਾ ਦੇ ਵਿੱਚ ਇੱਕ ਔਰਤ ਰਹਿੰਦੀ ਸੀ ਜਿਹਦਾ ਨਾਮ ਸੀ ਟਵਾਨਾ ਲੂਲੇ। ਟਵਾਨਾ ਲੂਲੇ ਦੇ ਪਰਿਵਾਰ ਦੇ ਪਹਿਲਾਂ ਵੀ ਦੋ ਮੈਂਬਰਾਂ ਨੂੰ ਕਿਡਨੀਆਂ ਟ੍ਰਾਂਸਪਲਾਂਟ ਹੋ ਚੁੱਕੀਆਂ ਸੀਗੀਆਂ। ਸਭ ਤੋਂ ਪਹਿਲਾਂ ਟਵਾਣਾ ਦੀ ਦਾਦੀ ਬਿਮਾਰ ਹੋਈ ਸੀਗੀ, ਉਦੋਂ ਟਵਾਣਾ ਛੋਟੀ ਜੀ ਸੀਗੀ। ਦਾਦੀ ਦੀਆਂ ਕਿਡਨੀਆਂ ਖਰਾਬ ਹੋ ਗਈਆਂ ਸੀਗੀਆਂ। ਫਿਰ ਦਾਦੀ ਦੀਆਂ ਦੋਨੇ ਕਿਡਨੀਆਂ ਟ੍ਰਾਂਸਪਲਾਂਟ ਕੀਤੀਆਂ ਗਈਆਂ। ਦਾਦੀ ਦੀ ਮੌਤ ਤਿੰਨ ਮਹੀਨਿਆਂ ਬਾਅਦ ਹੋ ਗਈ। ਉਸ ਤੋਂ ਕੁਝ ਸਮੇਂ ਬਾਅਦ ਜਦੋਂ ਟਵਾਣਾ ਪੰਦਰਾਂ ਸੋਲਾਂ ਸਾਲ ਦੀ ਸੀਗੀ, ਉਦੋਂ ਟਵਾਣਾ ਦੇ ਫਾਦਰ ਨੂੰ ਕਿਡਨੀਆਂ ਦੀ ਪ੍ਰੋਬਲਮ ਹੋ ਚੁੱਕੀ ਸੀ। ਕਾਫੀ ਟਾਈਮ ਡਾਇਲਸਿਸ ਵਗੈਰਾ ਹੁੰਦੀਆਂ ਰਹੀਆਂ। ਆਖਰ ਨੂੰ ਟਵਾਣਾ ਲੂਲੇ ਦੇ ਫਾਦਰ ਦੀ ਕਿਡਨੀਆਂ ਟ੍ਰਾਂਸਪਲਾਂਟ ਕਰਨੀਆਂ ਪੈ ਗਈਆਂ। ਜਦੋਂ ਫਾਦਰ ਨੂੰ ਕਿਡਨੀਆਂ ਨਵੀਆਂ ਪਾ ਦਿੱਤੀਆਂ ਗਈਆਂ, ਉਸ ਤੋਂ ਬਾਅਦ ਫਾਦਰ ਵੀ ਛੇ ਮਹੀਨੇ ਜਿਉਂ ਸਕਿਆ, ਫਿਰ ਉਹਨਾਂ ਦੀ ਵੀ ਮੌਤ ਹੋ ਗਈ। ਉਸ ਤੋਂ ਬਾਅਦ ਇਹ ਪ੍ਰੋਬਲਮ ਮੁੜ ਕੇ ਟਵਾਣਾ ਲੂਲੇ ਨੂੰ ਪੈਂਤੀ ਚਾਲੀ ਸਾਲ ਦੀ ਉਮਰ ਦੇ ਵਿੱਚ ਆ ਗਈ, ਕਿਉਂਕਿ ਇਹ ਕਿਡਨੀਆਂ ਦੀ ਜਿਹੜੀ ਪ੍ਰੋਬਲਮ ਸੀ, ਇਹ ਇਹਨਾਂ ਦੇ ਜੀਨਸ ਦੇ ਵਿੱਚ ਹੀ ਸੀਗੀ। ਪਹਿਲਾਂ ਦਾਦੀ ਦੀਆਂ ਕਿਡਨੀਆਂ ਖਰਾਬ ਹੋਈਆਂ, ਫਿਰ ਫਾਦਰ ਦੀਆਂ ਖਰਾਬ ਹੋਈਆਂ। ਜਦੋਂ ਪੈਂਤੀ ਤੋਂ ਚਾਲੀ ਸਾਲ ਦੀ ਉਮਰ ਦੇ ਵਿੱਚ ਟਵਾਣਾ ਆਉਂਦੀ ਆ, ਫਿਰ ਇਹਦੀਆਂ ਕਿਡਨੀਆਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਚਲੋ ਜੀ, ਟਵਾਣਾ ਆਪਦਾ ਇਲਾਜ ਬਹੁਤ ਚੰਗੇ ਡਾਕਟਰ ਤੋਂ ਸ਼ੁਰੂ ਕਰਾਉਂਦੀ ਆ, ਕਿਉਂਕਿ ਟਵਾਣਾ ਨੂੰ ਐ ਪਤਾ ਸੀਗਾ ਕਿ ਪਹਿਲਾਂ ਮੇਰੇ ਪਰਿਵਾਰ ਦੇ ਦੋ ਮੈਂਬਰ ਇਸ ਪ੍ਰੋਬਲਮ ਨਾਲ ਮਰ ਚੁੱਕੇ ਆ। ਪਰ ਇਲਾਜ ਦੇ ਦੌਰਾਨ ਜਿਹੜੀ ਪ੍ਰੋਬਲਮ ਸੀ, ਉਹ ਵੱਧਦੀ ਗਈ। ਟਵਾਣਾ ਲੂਲੇ ਦਾ ਉਸ ਤੋਂ ਬਾਅਦ ਕਾਫੀ ਇਲਾਜ ਚੱਲਿਆ, ਡਾਇਲਸਿਸ ਵਗੈਰਾ ਹੋਈਆਂ, ਪਰ ਨਹੀਂ ਫਰਕ ਪਿਆ। ਹਾਰ ਕੇ ਡਾਕਟਰਾਂ ਨੇ ਇਹ ਕਹਿ ਦਿੱਤਾ ਕਿ ਤੁਹਾਨੂੰ ਕਿਡਨੀਆਂ ਟ੍ਰਾਂਸਪਲਾਂਟ ਕਰਾਉਣੀਆਂ ਪੈਣਗੀਆਂ। ਪਰ ਜਿਹੜੀ ਟਵਾਣਾ ਲੂਲੇ ਸੀ, ਉਹ ਇਸ ਗੱਲ ਤੋਂ ਪਹਿਲੇ ਟੈਨਸ਼ਨ ਦੇ ਵਿੱਚ ਸੀਗੀ, ਪਹਿਲਾਂ ਮੇਰੀ ਦਾਦੀ ਨੂੰ ਇਨਸਾਨ ਦੀਆਂ ਕਿਡਨੀਆਂ ਪਾਈਆਂ ਸੀ, ਮੇਰੇ ਪਿਓ ਨੂੰ ਵੀ ਕਿਸੇ ਇਨਸਾਨ ਦੀਆਂ ਕਿਡਨੀਆਂ ਟ੍ਰਾਂਸਪਲਾਂਟ ਕੀਤੀਆਂ ਸੀ, ਉਹ ਦੋਨੇ ਸਕਸੈਸਫੁਲ ਨਹੀਂ ਹੋ ਸਕੀਆਂ, ਦੋਨਾਂ ਦੀ ਮੌਤ ਹੋ ਗਈ। ਹੁਣ ਜਿਹੜੀ ਟਵਾਣਾ ਲੂਲੇ ਸੀ, ਉਹ ਇਹ ਚਾਹੁੰਦੀ ਸੀ ਕਿ ਮੈਂ ਕਿਸੇ ਇਨਸਾਨ ਦੀ ਕਿਡਨੀ ਟ੍ਰਾਂਸਪਲਾਂਟ ਨਹੀਂ ਕਰਾਉਣੀ, ਮੈਂ ਕਿਸੇ ਜਾਨਵਰ ਦੀ ਕਿਡਨੀ ਟ੍ਰਾਂਸਪਲਾਂਟ ਕਰਾਉਣੀ ਆ, ਹੋ ਸਕਦਾ ਕਿ ਕੋਈ ਜਾਨਵਰ ਦੀ ਕਿਡਨੀ ਨਾਲ ਮੈਂ ਜ਼ਿਆਦਾ ਸਮਾਂ ਜਿਉਂ ਸਕਾਂ। ਤੁਹਾਨੂੰ ਪਤਾ ਕਿ ਜਿਹੜੇ ਗੋਰੇ ਹੁੰਦੇ, ਉਹ ਇਹੋ ਜਿਹੇ ਐਕਸਪੈਰੀਮੈਂਟ ਬਹੁਤ ਕਰਦੇ ਆ। ਫਿਰ ਜਾਨਵਰ ਦੀ ਕਿਡਨੀ ਟ੍ਰਾਂਸਪਲਾਂਟ ਕਰਾਉਣ ਦੇ ਲਈ ਇਹ ਇੱਕ ਡਾਕਟਰ ਨੂੰ ਮਿਲਦੀ ਹੈ ਜਿਹਦਾ ਨਾਮ ਸੀ ਟਰੰਪ ਬੌਬ। ਜਿਹੜਾ ਟਰੰਪ ਬੌਬ ਡਾਕਟਰ ਸੀਗਾ, ਉਹਨੇ ਆਪਦੇ ਹਸਪੀਟਲ ਦੇ ਵਿੱਚ ਪਹਿਲਾਂ ਵੀ ਤਿੰਨ ਵਾਰ ਐਕਸਪੈਰੀਮੈਂਟ ਕੀਤੇ ਸੀਗੇ ਤੇ ਤਿੰਨੇ ਐਕਸਪੈਰੀਮੈਂਟਾਂ ਦੇ ਵਿੱਚ ਉਹ ਫੇਲ ਹੋ ਚੁੱਕਿਆ ਸੀਗਾ। ਦੋ ਬੰਦਿਆਂ ਦੇ ਉਸ ਬੰਦੇ ਨੇ ਹਾਰਟ ਚੇਂਜ ਕੀਤੇ, ਦੋਨਾਂ ਨੂੰ ਕਿਸੇ ਜਾਨਵਰ ਦੇ ਹਾਰਟ ਪਾ ਕੇ ਦੇਖੇ, ਉਹ ਬੰਦੇ ਵੀ ਆਪਰੇਟ ਤੋਂ ਬਾਅਦ ਡੈੱਡ ਹੋ ਗਏ, ਉਹਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਕਿਸੇ ਹੋਰ ਬੰਦੇ ਨੂੰ ਸੂਰ ਦੀਆਂ ਕਿਡਨੀਆਂ ਟ੍ਰਾਂਸਪਲਾਂਟ ਕੀਤੀਆਂ ਉਸ ਡਾਕਟਰ ਨੇ, ਉਹਦੀ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਮੌਤ ਹੋ ਗਈ। ਚਲੋ, ਜਦੋਂ ਟਵਾਨਾ ਲੂਲੇ ਜਾ ਕੇ ਉਸ ਡਾਕਟਰ ਨੂੰ ਮਿਲਦੀ ਹੈ, ਟਰੰਪ ਬੌਬ ਨੂੰ, ਤਾਂ ਇਹ ਉਹਨਾਂ ਨਾਲ ਸਾਰੀ ਡਿਸਕਸ ਕਰਦੀ ਆ। ਤਾਂ ਜਿਹੜਾ ਟਰੰਪ ਬੌਬ ਹੁੰਦਾ, ਉਹ ਦੱਸਦਾ ਕਿ ਮੈਂ ਪਹਿਲਾਂ ਤਿੰਨ ਇਨਸਾਨਾਂ ਤੇ ਐਕਸਪੈਰੀਮੈਂਟ ਕਰ ਚੁੱਕਿਆ ਜਾਨਵਰਾਂ ਦੇ ਪਾਰਟ ਪਾ ਕੇ, ਪਰ ਉਹ ਤਿੰਨੇ ਹੀ ਮਰ ਗਏ, ਉਹ ਸਕਸੈਸਫੁਲ ਨਹੀਂ ਹੋਏ। ਮੈਂ ਹੁਣ ਥੋੜਾ ਜਿਹਾ ਹੋਰ ਤਜਰਬਾ ਕੀਤਾ, ਹੋਰ ਸਰਚ ਕੀਤੀ ਆ, ਮੈਨੂੰ ਲੱਗਦਾ ਕਿ ਇਸ ਵਾਰੀ ਮੈਂ ਆਪਦੇ ਮਕਸਦ ਦੇ ਵਿੱਚ ਕਾਮਯਾਬ ਹੋ ਜਾਊਂਗਾ। ਫਿਰ ਟਵਾਨਾ ਲੂਲੇ ਆਪਦੀਆਂ ਸਾਰੀਆਂ ਰਿਪੋਰਟਾਂ ਉਹਨਾਂ ਨੂੰ ਵਿਖਾਉਂਦੀ ਆ, ਆਪਦੇ ਖਾਨਦਾਨ ਦੀ ਪ੍ਰੋਬਲਮ ਦੱਸਦੀ ਆ, ਸਾਡੀ ਖਾਨਦਾਨੀ ਪ੍ਰੋਬਲਮ ਚੱਲੀ ਆਉਂਦੀ ਆ। ਉਸ ਤੋਂ ਬਾਅਦ ਟਰੰਪ ਬੌਬ ਹੁੰਦਾ, ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਤੁਸੀਂ ਰੈਡੀ ਹੋ ਜਾਓ, ਮੈਂ ਤੁਹਾਨੂੰ ਸੂਰ ਦੀ ਕਿਡਨੀ ਟ੍ਰਾਂਸਪਲਾਂਟ ਕਰੂੰਗਾ, ਬਾਕੀ ਰੱਬ ਦੇ ਹੱਥ ਆ। ਚਲੋ, ਟਵਾਨਾ ਲੂਲੇ ਮੰਨ ਜਾਂਦੀ ਆ। ਉਸ ਤੋਂ ਬਾਅਦ ਟਵਾਨਾ ਲੂਲੇ ਦਾ ਆਪਰੇਟ ਕੀਤਾ ਜਾਂਦਾ। ਟਵਾਨਾ ਲੂਲੇ ਦਾ ਪਹਿਲਾਂ ਵੀ ਇੱਕ ਵਾਰੀ ਹਾਰਟ ਦਾ ਆਪਰੇਟ ਹੋ ਚੁੱਕਿਆ ਸੀ, ਸਟੰਟ ਵਗੈਰਾ ਪਏ ਹੋਏ ਸੀਗੇ। ਚਲੋ ਜੀ, ਉਸ ਤੋਂ ਬਾਅਦ ਟਰੰਪ ਬੌਬ ਨੇ ਟਵਾਣਾ ਲੂਲੇ ਨੂੰ ਇੱਕ ਸੂਰ ਦੀ ਕਿਡਨੀ ਟ੍ਰਾਂਸਪਲਾਂਟ ਕਰਤੀ। ਚਲੋ ਜੀ, ਆਪਰੇਟ ਸਕਸੈਸਫੁਲ ਹੋ ਗਿਆ। ਹੁਣ ਕਿਡਨੀ ਪਈ ਨੂੰ ਕਾਫੀ ਮਹੀਨੇ ਹੋ ਚੁੱਕੇ ਆ। ਜਿਹੜੀ ਟਵਾਣਾ ਲੂਲੇ ਆ, ਉਹ ਬਿਲਕੁਲ ਤੰਦਰੁਸਤ ਆ, ਵਧੀਆ ਖਾਂਦੀ ਪੀਂਦੀ ਆ, ਸਵੇਰੇ ਪੰਜ ਕਿਲੋਮੀਟਰ ਦੀ ਸੈਰ ਵੀ ਕਰਦੀ ਆ, ਜਿਹੜੇ ਜਿਹੜੇ ਡਾਕਟਰ ਨੇ ਪਰਹੇਜ਼ ਦੱਸਿਆ ਉਹ ਪਰਹੇਜ਼ ਵੀ ਕਰ ਰਹੀ ਆ ਤੇ ਕੰਮ ਤੇ ਵੀ ਜਾਂਦੀ ਆ ਤੇ ਘੋੜੇ ਵਾਂਗੂ ਭੱਜੀ ਫਿਰਦੀ ਆ। ਟਵਾਣਾ ਲੂਲੇ ਕਹਿੰਦੀ ਹੈ ਕਿ ਮੈਨੂੰ ਜਾਨਵਰ ਦੀ ਕਿਡਨੀ ਨੇ ਇੱਕ ਨਵੀਂ ਜ਼ਿੰਦਗੀ ਦਿੱਤੀ, ਮੈਨੂੰ ਸੂਰ ਦੇ ਗੁਰਦੇ ਨੇ ਇੱਕ ਨਵੀਂ ਜ਼ਿੰਦਗੀ ਦਿੱਤੀ, ਮੇਰੇ 'ਚ ਇੱਕ ਵੱਖਰੀ ਤਰ੍ਹਾਂ ਦੀ ਐਨਰਜੀ ਆ ਗਈ। ਉਹ ਕਹਿੰਦੀ ਮੈਂ ਬੜਾ ਗੁੱਡ ਫੀਲ ਕਰਦੀ ਆ। ਚਲੋ ਜੀ, ਅਮਰੀਕਾ ਦਾ ਡਾਕਟਰ ਇਸ ਗੱਲ ਦੇ ਵਿੱਚ ਕਾਮਯਾਬ ਹੋ ਗਿਆ ਕਿ ਉਹਨੇ ਇੱਕ ਸੂਰ ਦਾ ਗੁਰਦਾ ਔਰਤ ਨੂੰ ਪਾਇਆ ਤੇ ਉਹ ਔਰਤ ਤੰਦਰੁਸਤ ਆ, ਨਵੀਂ ਨਰੋਈ ਹੈ। ਪਰ ਕਿਤੇ ਨਾ ਕਿਤੇ ਇਹ ਗੱਲ ਟੈਨਸ਼ਨ ਵਾਲੀ ਵੀ ਆ, ਕਿਉਂਕਿ ਕੁਦਰਤ ਦੇ ਨਾਲ ਖਿਲਵਾੜ ਕਈ ਵਾਰੀ ਬਹੁਤ ਜ਼ਿਆਦਾ ਮਹਿੰਗਾ ਪੈਂਦਾ ਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਬਹੁਤ ਸਾਰੇ ਡਾਕਟਰ ਇਸ ਗੱਲ ਦਾ ਐਕਸਪੈਰੀਮੈਂਟ ਬਹੁਤ ਵੱਡੇ ਪੱਧਰ ਤੇ ਕਰ ਰਹੇ ਆ ਕਿ ਇਨਸਾਨਾਂ ਨੂੰ ਜਾਨਵਰਾਂ ਦੇ ਗੁਰਦੇ ਜਾਂ ਹਾਰਟ ਜਾਂ ਹੋਰ ਪਾਰਟ ਪਾ ਪਾ ਕੇ ਐਕਸਪੈਰੀਮੈਂਟ ਕੀਤੇ ਜਾਂਦੇ ਆ। ਕਿਤੇ ਨਾ ਕਿਤੇ ਕੁਦਰਤ ਦੇ ਨਾਲ ਛੇੜਖਾਨੀ ਮਹਿੰਗੀ ਜ਼ਰੂਰ ਪੈਂਦੀ ਹੁੰਦੀ ਆ। ਇਸ ਚੀਜ਼ ਦਾ ਖਮਿਆਜਾ ਕਈ ਵਾਰੀ ਬੰਦੇ ਨੂੰ ਬਹੁਤ ਵੱਡੇ ਪੱਧਰ ਤੇ ਭੁਗਤਣਾ ਪੈ ਸਕਦਾ।